ਫੌਜੀ ਜਵਾਨ ਨਾਲ ਡਿਊਟੀ ਦੌਰਾਨ ਵਾਪਰਿਆ ਮੰਦਭਾਗਾ ਹਾਦਸਾ, ਜੱਦੀ ਘਰ ਪਹੁੰਚੀ ਮ੍ਰਿਤਕ ਦੇਹ। ਜਾਣਕਾਰੀ ਦੇ ਮੁਤਾਬਿਕ gurdaspur ਦੇ ਕਸਬਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਹਲਵਾਂ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਦੇ ਬੀਤੇ ਦਿਨੀ ਅਸਾਮ ਵਿੱਚ ਡਿਊਟੀ ਦੌਰਾਨ ਅਚਾਨਕ ਅਟੈਕ ਆਉਣ ਨਾਲ ਮੌਤ ਹੋ ਗਈ, ਜਿਸ ਤੋਂ ਬਾਅਦ ਫੌਜੀ ਜਵਾਨ ਦੀ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਕਾਹਲਵਾਂ ਪਹੁੰਚੀ। ਜਿਵੇਂ ਹੀ ਮ੍ਰਿਤਕ ਦੇਹ ਘਰ ਆਈ ਤਾਂ ਇਲਾਕੇ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਹਰ ਇੱਕ ਜੀਅ ਦਾ ਰੋ ਰੋ ਕੇ ਬੁਰਾ ਹਾਲ ਸੀ। ਦੱਸ ਦਈਏ ਕਿ ਮ੍ਰਿਤਕ ਜਵਾਨ ਦੇ ਭਰਾ ਤੇ ਪਤਨੀ ਦੇ ਵੱਲੋਂ ਦੱਸਿਆ ਗਿਆ ਕਿ ਕਾਫਲ ਮਸੀਹ ਤਕਰੀਬਨ 20 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ। ਸਿੱਕਮ ਅਸਾਮ ਵਿੱਚ ਆਪਣੀ ਡਿਊਟੀ ਤੇ ਤਾਇਨਾਤ ਸੀ। ਬੀਤੇ ਦਿਨੀ ਉਹਨਾਂ ਦੀ ਯੂਨਿਟ ਤੋਂ ਫੋਨ ਆਇਆ ਕਿ ਉਸ ਦਾ ਡਿਊਟੀ ਦੌਰਾਨ ਅਟੈਕ ਆਉਣ ਨਾਲ ਦੇਹਾਂਤ ਹੋ ਗਿਆ। ਮ੍ਰਿਤਕ ਜਵਾਨ ਦੀ ਅੰਤਿਮ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਤੇ ਇਲਾਕੇ ਦੇ ਲੋਕ ਸ਼ਾਮਲ ਹੋਏ ਤੇ ਫੌਜ ਦੀ ਟੁਕੜੀ ਵੱਲੋਂ ਫੌਜੀ ਨੂੰ ਸਰਕਾਰੀ ਸਨਮਾਨਾਂ ਨਾਲ ਸਲਾਮੀ ਵੀ ਦਿੱਤੀ ਗਈ। ਉੱਥੇ ਹੀ ਪਿੰਡ ਦੇ ਸਰਪੰਚ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਸ ਗੱਲ ਦਾ ਮਲਾਲ ਹੈ ਕਿ ਸ਼ਹੀਦ ਜਵਾਨ ਦੇ ਅੰਤਿਮ ਸਮੇਂ ਦੌਰਾਨ ਕੋਈ ਵੀ ਰਾਜਨੀਤਿਕ ਆਗੂ ਸ਼ਾਮਲ ਨਹੀਂ ਹੋਇਆ। ਉਹਨਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਮ੍ਰਿਤਕ ਫੌਜੀ ਦੇ ਬੱਚੇ ਤੇ ਪਰਿਵਾਰ ਦੀ ਸਰਕਾਰ ਵੱਲੋਂ ਸਾਰ ਲਈ ਜਾਵੇ, ਉਹਨਾਂ ਦੀ ਔਖੇ ਸਮੇਂ ਦੇ ਵਿੱਚ ਮਦਦ ਕੀਤੀ ਜਾਵੇ।
ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ 8 ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈ ਨਹੀਂ।
ਕੀ ਹਾਦਸਾ ਹੋਇਆ ਦੱਸੋ ਤਾਂ ਸਹੀ ਥੋੜਾ।
ਪਤਾ ਨਹੀਂ ਉਹਦਾ ਅਟੈਕ ਹੀ ਆਇਆ, ਠੰਡ ਦੇ ਨਾਲ ਕਹਿੰਦੇ ਅਟੈਕ ਹੋ ਗਿਆ ਵਾ, ਦਿਲ ਦਾ ਅਟੈਕ ਆਇਆ, ਬਸ ਉਹੀ ਕਿਹਾ ਉਹਨਾਂ ਨੇ ਮੈਨੂੰ। ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ, ਬਾਅਦ ਚੋਂ ਕਹਿੰਦੇ ਨਹੀਂ ਆ।
ਛੋਟੇ ਛੋਟੇ ਬੱਚੇ ਸਾਰੇ।
ਬੱਚੇ ਕਿੰਨੇ ਸਾਲ ਦੇ ਬੱਚੇ ਤੁਹਾਡੇ?
ਵੱਡੀ ਬੇਟੀ 19 ਈਅਰ ਦੀ ਆ,
ਲੜਕਾ?
ਉਹ 14 ਈਅਰ ਦਾ, ਵੱਡੀ ਉਹ ਤੋਂ ਛੋਟੀ ਬੇਟੀ ਹੈ 70 ਈਅਰ ਦੀ। ਸਰਕਾਰ ਨੂੰ ਅਪੀਲ ਹੈ ਕਿ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਕੁਛ।
ਇੰਨੀ ਲੰਬੀ ਉਮਰ ਆ ਬੱਚਿਆਂ ਦੀ ਤੇ ਉਹਦੇ ਵਿੱਚ ਬਹੁਤ ਔਖਾ ਵਾ ਟਾਈਮ ਕੱਢਣਾ।
ਨਾਮ ਬੋਲ ਦਿਓ।
ਮੈਂ ਸੁਲੱਖਣ ਮਸੀਹ ਸਰਪੰਚ ਪਿੰਡ ਕਾਹਲਵਾਂ ਤੋਂ। ਜਿਹੜੀ ਸ਼ਹਾਦਤ ਹੋਈ ਆ, ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ। ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ 'ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ ਤੇ ਜਿਹੜਾ ਸਾਡਾ ਸਰਕਾਰੀ ਸਕੂਲ ਆ 10ਵੀਂ ਤੱਕ, ਉਸ ਨੂੰ ਕਾਫਲ ਮਸੀਹ ਦੇ ਨਾਂ 'ਤੇ ਹੀ ਪਲੱਸ 2 ਤੱਕ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦਵਾਇਆ ਜੀ, ਸਾਰਾ ਕੁਝ ਕਰਕੇ ਜਾਣਗੇ। ਆਰਮੀ ਵਾਲੇ ਇੱਥੇ ਨੇ, ਅਜੇ ਵੀ ਅਫਸਰ ਇੱਥੇ ਨੇ, ਮੇਰੇ ਸਾਈਨ ਹੋਣੇ ਨੇ, ਉਹਦੀ ਵਾਈਫ ਦੇ ਸਾਈਨ ਹੋਣੇ ਨੇ। ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ, ਉਹ ਜ਼ਰੂਰ ਦੇਣਗੇ ਜੀ।
ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ?
ਵੇਖੋ ਜੀ, ਪਹਿਲਾਂ ਤੇ ਪੰਜਾਬ ਸਰਕਾਰ ਨੂੰ ਪਤਾ ਸਾਰਿਆਂ ਨੂੰ, ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇੰਦਾ ਨਹੀਂ ਪਹੁੰਚਾ ਤੇ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਵਹੀਰਾਂ ਘੱਤਦੇ ਹਰ ਪਾਰਟੀ ਦੇ ਆਦਮੀ। ਲੇਕਿਨ ਬਹੁਤ ਮਾੜੀ ਗੱਲ ਆ, ਐਡੀ ਵੱਡੀ ਘਟਨਾ ਵਾਪਰੀ ਹੋਈ।
ਇਹ ਕਿੱਥੇ ਲਾਗੇ ਸ਼ਹਿਰ ਲਾਗੇ ਕਿਹੜਾ ਪੈਂਦਾ ਹਲਕਾ?
ਕਾਦੀਆਂ ਸ਼ਹਿਰ, ਕਾਦੀਆਂ ਹਲਕਾ ਜੀ। ਤਿੰਨ ਤਿੰਨ ਚਾਰ ਚਾਰ ਲੀਡਰ ਇੱਥੇ ਦੇ ਨੇ।
ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਮਾੜੀ ਗੱਲ ਆ ਜੀ ਇਹਨਾਂ ਵਾਸਤੇ ਨਾ ਆਉਣਾ ਜੀ। ਹਾਂਜੀ।
ਸ਼ਹੀਦੀ ਦਾ ਕਦੋਂ ਸਮਾਚਾਰ ਤੁਹਾਨੂੰ ਮਿਲਿਆ?
ਸ਼ਹੀਦੀ ਦਾ ਸਮਾਚਾਰ ਸਾਨੂੰ ਜੀ ਐਤਵਾਰ ਰਾਤ 7, 7:30 ਵਜੇ ਮਿਲਿਆ ਹੈ।
ਤੇ ਹੁਣ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਨਹੀਂ, ਸਰਕਾਰ ਵਿੱਚ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ, ਦੋ ਬੇਟੀਆਂ ਵਾ, ਇੱਕ ਬੇਟਾ ਵਾ ਔਰ ਮੇਰੀ ਭਰਜਾਈ ਆ। ਮੇਰੀ ਭਰਜਾਈ ਥੋੜ੍ਹੀ ਉਮਰ 'ਚ ਹੀ ਰੰਡੀ ਹੋ ਗਈ ਆ। ਇਹਨਾਂ ਦੀ ਮੈਂ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਦੀ ਪੂਰੀ ਹਿਫਾਜ਼ਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗ ਆ, ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ। ਮੈਂ ਸਰਕਾਰ ਕੋਲ ਮੰਗ ਕਰਦਾ।
ਕਿੰਨੇ ਬੱਚੇ?
ਬੱਚੇ ਦੋ ਬੇਟੀਆਂ ਵਾ, ਇੱਕ ਬੇਟਾ।